ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ, ਤੁਹਾਡੇ ਨਾਲ ਇੱਕ ਬਚਨ ਸਾਂਝਾ ਕਰਨ ਲੱਗੇ ਹਾਂ। 1762 ਦੇ ਵਿੱਚ, 5 ਫਰਵਰੀ 1762 ਦੇ ਵਿੱਚ ਜਦੋਂ ਆਪਣਾ ਵੱਡਾ ਘੱਲੂਘਾਰਾ ਹੋਇਆ, ਉਸ ਦੇ ਵਿੱਚ ਦੱਸਦੇ ਆ ਵੀ 30,000 ਤੋਂ 50,000 ਤੱਕ ਦੇ ਸਿੰਘ ਸ਼ਹੀਦ ਹੋਏ ਆ। ਤੇ 30 ਤੋਂ 50,000 ਸਿੰਘ ਸ਼ਹੀਦ ਹੋਣ ਕਰਕੇ ਸ਼ਾਮ ਦੀ ਅਰਦਾਸ ਦੇ ਵਿੱਚ ਬਾਬਾ ਜੱਸਾ ਸਿੰਘ ਜੀ ਅਰਦਾਸ ਕਰਕੇ ਮਹਾਰਾਜ ਦਾ ਸ਼ੁਕਰ ਕਰਦੇ, ਮਹਾਰਾਜ, ਚਾਰ ਪਹਿਰ ਦਿਨ ਤੇਰੀ ਕਿਰਪਾ ਦੇ ਅੰਦਰ ਬਤੀਤ ਹੋਇਆ, ਚਾਰ ਪਹਿਰ ਰਹਿੰਦੀ ਰਾਤ ਤੇਰੀ ਕਿਰਪਾ ਦੇ ਅੰਦਰ ਹੀ ਬਤੀਤ ਹੋਵੇ। ਸ਼ੁਕਰ ਕਰ ਰਹੇ ਆ ਮਹਾਰਾਜ ਦਾ। ਕੋਈ ਸਿੱਖ ਮਤਲਬ ਕਿਸੇ ਚੀਜ਼ ਦਾ ਮਹਾਰਾਜ ਸ਼ਿਕਵਾ ਨਹੀਂ ਕਰ ਰਹੇ, ਕੋਈ ਗਿਲਾ ਨਹੀਂ ਕਰ ਰਹੇ। ਤੋ ਸਿੱਖ ਨੂੰ ਹਮੇਸ਼ਾ ਕਦੇ ਵੀ ਮਹਾਰਾਜ ਨਾਲ ਸ਼ਿਕਵਾ ਨਹੀਂ ਕਰਨਾ ਚਾਹੀਦਾ ਹੈ, ਹਮੇਸ਼ਾ ਮਹਾਰਾਜ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਤੇ ਸਿੱਖ ਨੂੰ ਆਪਣਾ ਦਿਲ ਹਮੇਸ਼ਾ ਵੱਡਾ ਹੀ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।